ਇਸ ਵੇਲੇ ਤਸਵੀਰਾਂ ਦਿਖਾ ਰਿਹਾ। ਇਸ ਵੇਲੇ ਅਸੀਂ ਖੜੇ ਆ ਲੁਧਿਆਣਾ ਤੋਂ ਮਲੇਰਕੋਟਲਾ ਰੋਡ ਤੇ। ਇਹ ਜਿਹੜਾ ਰਸਤਾ ਹੈ, ਇਹ ਲੁਧਿਆਣਾ ਤੋਂ ਮੇਨ ਹਾਈਵੇ ਮਲੇਰਕੋਟਲਾ ਨੂੰ ਜਾਂਦਾ ਹੈ। ਤਕਰੀਬਨ ਰਾਤ ਦਸ ਗਿਆਰਾਂ ਵਜੇ ਦੇ ਕਰੀਬ ਇੱਕ ਭਿਆਨਕ ਹਾਦਸਾ ਵਾਪਰਦਾ ਤੇ ਹਾਦਸੇ ਦੀਆਂ ਜਿਹੜੀਆਂ ਅ, ਤਸਵੀਰਾਂ ਨੇ, ਸਹਿਯੋਗੀ ਨੂੰ ਕਹੂੰਗਾ ਜ਼ਰੂਰ ਦਿਖਾਉਣ। ਆਈ ਟਵੰਟੀ ਗੱਡੀ ਹੈ ਜਿਹੜੀ ਉਹ ਲੱਗਦੀ ਹੈ। ਹਾਦਸਾ ਇੰਨਾ ਬੁਰਾ ਸੀ, ਇੰਨਾ ਦਰਦਨਾਕ ਸੀ ਕਿ ਮੌਕੇ ਤੇ ਤਕਰੀਬਨ ਦੋ ਲੜਕਿਆਂ ਦੀ ਜਿਹੜੀ ਮੌਤ ਹੋ ਜਾਂਦੀ ਹੈ, ਅ, ਜੋ ਕਿ ਕਿਸੇ ਪਾਸਿਓਂ ਅ, ਘੁੰਮ ਫਿਰ ਕੇ ਆ ਰਹੇ ਸੀ। ਫਿਲਹਾਲ ਅ, ਹਾਦਸਾ ਹੋ ਜਾਂਦਾ ਹੈ ਕੁੱਪ ਖੁਰਦ ਦੇ ਕੋਲੇ ਤੇ ਹਾਦਸਾ ਇੰਨਾ ਭਿਆਨਕ ਸੀ, ਤਕਰੀਬਨ ਅ, ਸਹਿਯੋਗੀ ਨੂੰ ਕਹੂੰਗਾ ਦਿਖਾਉਣ ਜ਼ਰੂਰ, ਅੱਧੀ ਗੱਡੀ ਹੈ ਜਿਹੜੀ ਉਹ ਅ, ਟਰੱਕ ਦੇ ਥੱਲੇ ਵੜ ਜਾਂਦੀ ਹੈ। ਆਈ ਟਵੰਟੀ ਉਹ ਆਪਣਾ ਸੰਤੁਲਨ ਖੋ ਬਹਿੰਦੀ ਹੈ ਤੇ ਟਰੱਕ ਦੇ ਵਿੱਚ ਆ ਕੇ ਤਕਰੀਬਨ ਅੱਧੀ ਗੱਡੀ ਹੈ ਜਿਹੜੀ ਉਹ ਨੀਚੇ ਧੱਸ ਜਾਂਦੀ ਹੈ। ਮੌਕੇ ਤੇ ਜਿਹੜੀ ਅ, ਦੋ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅ, ਸੰਬੰਧਿਤ ਥਾਣੇ ਦੇ ਮੁਖੀ ਨਾਲ ਕਿ ਉਹਨਾਂ ਦਾ ਇਸ ਵਿਸ਼ੇ ਦੇ ਉੱਤੇ ਕੀ ਕਹਿਣਾ ਹੈ।
ਸਰ, ਜਿਹੜਾ ਅ, ਟਰੱਕ ਤੇ ਆਈ ਟਵੰਟੀ ਗੱਡੀ ਦਾ ਹਾਦਸਾ ਹੋਇਆ, ਇਹ ਕ- ਕਿੰਨੇ ਕੁ ਵਜੇ ਹੋਇਆ ਸਰ?
ਇਹ ਕੱਲ ਇੱਕ ਛੇ ਪੱਚੀ ਨੂੰ ਵਕਤ ਕਰੀਬ ਦਸ ਕੁ ਵਜੇ ਸਾਨੂੰ ਇਤਲਾਹ ਮਿਲੀ ਸੀ ਵੀ ਇੱਕ ਮਰੂਤੀ ਕਾਰ ਤੇ ਟਰੱਕ ਦਾ ਐਕਸੀਡੈਂਟ ਹੋਣ ਕਰਕੇ ਕੁੱਪ ਦੇ ਥੋੜ੍ਹਾ ਜਿਹਾ ਪਿੱਛੇ ਐਕਸੀਡੈਂਟ ਹੋਇਆ। ਇਹ ਗੱਡੀਆਂ ਜਿਹੜੀਆਂ ਸੀ ਮਲੇਰਕੋਟਲੇ ਨੂੰ ਜਾ ਰਹੀਆਂ ਸੀ, ਲੁਧਿਆਣੇ ਤੋਂ ਆ ਰਹੀਆਂ ਸੀ।
ਜੀ।
ਤੇ ਉੱਥੇ ਇਤਲਾਹ ਮਿਲਣ ਤੇ ਸਾਡੀ ਪੁਲਿਸ ਪਾਰਟੀ ਗਈ ਤਾਂ ਇੱਕ ਟਰੱਕ ਸੀ ਜਿਹੜਾ ਉਹ ਰੋਡ ਤੇ ਖੜਾ ਸੀਗਾ ਤੇ ਪਿੱਛੋਂ ਜਿਹੜੀ ਆਈ ਟਵੰਟੀ ਸੀ ਉਹ ਗੱਡੀ ਟਰੱਕ ਦੇ ਪਿਛਲੇ ਪਾਸੇ ਜਾ ਕੇ ਉਹਦੇ ਵਿੱਚ ਕਾਫੀ ਜ਼ਿਆਦਾ ਘਸ ਗਈ ਤੇ ਇੰਜਰਡ ਗੱਡੀ ਵੀ ਕਾਫੀ ਇੰਜਰਡ ਹੋ ਗਈ ਤੇ ਬੰਦੇ ਵੀ ਉਹਦੇ ਵਿੱਚ ਕਾਫੀ ਇੰਜਰਡ ਸੀ। ਮੌਕੇ ਤੇ ਉਹਨਾਂ ਨੂੰ ਹਸਪੀਟਲ ਜਾਇਆ ਗਿਆ। ਬਾਅਦ ਦੇ ਵਿੱਚ ਜਿਹੜੇ ਇਹ ਪਤਾ ਚੱਲਿਆ ਵੀ ਉਹਦੇ ਵਿੱਚ ਛੇ ਬੰਦੇ ਜਿਹੜੇ ਸੀ ਗੱਡੀ ਦੇ ਵਿੱਚ ਸਵਾਰ ਸੀ, ਜਿਹਨਾਂ ਵਿੱਚ ਇੱਕ ਬੱਚਾ ਸੀ, ਦੋ ਲ- ਦੋ ਬੇਟਾ ਬੰਦੇ ਸੀ, ਤਿੰਨ ਲੇਡੀ ਸੀ।
ਕਿੰਨਿਆਂ ਦੀ ਮੌਤ ਹੋ ਗਈ ਜੀ?
ਜਿਨ੍ਹਾਂ ਦੇ ਵਿੱਚੋਂ ਤਿੰਨ ਬੰਦਿਆਂ ਦੀ ਮੌਤ ਹੋ ਗਈ, ਦੋ ਬੰਦਿਆਂ ਦੀ ਤੇ ਇੱਕ ਲੇਡੀਜ਼ ਦੀ। ਤੇ ਜਿਹੜੇ ਦੋ ਲੇਡੀਜ਼ ਨੇ ਤੇ ਇੱਕ ਬੱਚਾ ਉਹ ਸੀਰੀਅਸ ਨੇ, ਉਹ ਲੁਧਿਆਣੇ ਨੇ ਜਾ ਰਹੇ ਨੇ। ਅਸੀਂ ਉਹਨਾਂ ਦੇ ਸੰਬੰਧ ਵਿੱਚ ਰਜਿੰਦਰ ਕੁਮਾਰ ਦੇ ਬਿਆਨ ਦੇ ਉੱਤੇ ਅਸੀਂ ਪਰਚਾ ਜਿਹੜਾ ਕੇਸ ਐਕਸੀਡੈਂਟ ਦਾ ਰਜਿਸਟਰ ਕਰਤਾ। ਤੇ ਐਕਸੀਡੈਂਟ ਕਿਸ ਤਰ੍ਹਾਂ ਹੋਇਆ, ਕਿਉਂ ਖੜਾ ਸੀ, ਕਿਸ ਤਰ੍ਹਾਂ ਕੀ ਕਾਰਨ ਬਣਿਆ, ਉਹ ਸਾਰੇ ਹਲੇ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ। ਇਨਵੈਸਟੀਗੇਸ਼ਨ ਤੋਂ ਬਾਅਦ ਸਾਨੂੰ ਪਤਾ ਚੱਲੂ ਵੀ ਉਹਨਾਂ ਦਾ ਗੱਡੀ ਦਾ ਰੁਕਣ ਦਾ ਕਾਰਨ ਕੀ ਸੀ, ਗੱਡੀ ਕਿਉਂ ਰੁਕੀ।